ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਟੋਟਕਾ ਤੇ ਉਪਾਅ ਲੈ ਕੇ ਆਏ ਹਾਂ, ਜਿਸ ਨੂੰ ਤੁਸੀਂ ਸੋਮਵਾਰ ਦੇ ਦਿਨ, ਮੰਗਲਵਾਰ ਜਾਂ ਬੁੱਧਵਾਰ ਜਾਂ ਫਿਰ ਕਿਸੇ ਵੀ ਦਿਨ ਸ਼ੁਰੂ ਕਰ ਸਕਦੇ ਹੋ। ਕਿਉਂਕਿ ਕਈ ਵਾਰ ਹੁੰਦਾ ਕੀ ਏ ਕਿ ਜਿਹੜਾ ਸਾਡਾ ਕਾਰੋਬਾਰ ਹੈ, ਬਿਜ਼ਨਸ ਹੈ, ਉਹ ਬਹੁਤ ਵਧੀਆ ਚੱਲ ਰਿਹਾ ਹੁੰਦਾ ਹੈ ਤੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵਧੀਆ ਖੁਸ਼ ਹੁੰਦੇ ਹਾਂ, ਪਰ ਜਿਹੜੇ ਸਾਡੇ ਆਂਢ ਗੁਆਂਢ ਦੇ ਆਲੇ ਦੁਆਲੇ ਦੇ ਲੋਕ ਹੁੰਦੇ ਆ ਨਾ, ਉਹਨਾਂ ਦੀ ਨਜ਼ਰ ਸਾਡੇ ਉੱਪਰ ਹੁੰਦੀ ਏ, ਜੋ ਕਿ ਸਾਨੂੰ ਬਿਲਕੁਲ ਵੀ ਪਤਾ ਨਹੀਂ ਹੁੰਦਾ, ਇਸ ਚੀਜ਼ ਤੋਂ ਅਸੀਂ ਜਾਣੂ ਨਹੀਂ ਹੁੰਦੇ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੋ ਕਿ ਸਾਡੇ ਰਿਸ਼ਤੇਦਾਰ ਹੁੰਦੇ ਨੇ, ਉਹ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਉਹ ਸਾਡੇ ਸਭ ਤੋਂ ਵੱਡੇ ਦੁਸ਼ਮਣ ਹੁੰਦੇ ਨੇ। ਉਹ ਸਾਡੇ ਤੋਂ ਜਲਦੇ ਨੇ ਸਿਰਫ ਇਸ ਕਰਕੇ ਕਿ ਸਾਡੀ ਕਿਵੇਂ ਤਰੱਕੀ ਹੋ ਰਹੀ ਹੈ, ਸਾਡਾ ਸਾਰਾ ਪਰਿਵਾਰ ਕਿਵੇਂ ਖੁਸ਼ ਰਹਿ ਰਿਹਾ ਹੈ, ਸਾਡੇ ਘਰ ਦੇ ਹਾਲਾਤ ਕਿਵੇਂ ਠੀਕ ਹੋ ਗਏ ਨੇ। ਕਹਿਣ ਦਾ ਭਾਵ ਕਿ ਉਹ ਸਾਡੀ ਤਰੱਕੀ ਤੋਂ ਜਲਣਾ ਸ਼ੁਰੂ ਕਰ ਦਿੰਦੇ ਨੇ। ਇਸ ਤਰੀਕੇ ਦੇ ਨਾਲ ਅਚਾਨਕ ਸਾਡਾ ਕੰਮ ਹੈ ਜਿਹੜਾ ਉਹ ਰੁਕ ਜਾਂਦਾ ਹੈ ਤੇ ਸਾਨੂੰ ਸਮਝ ਨਹੀਂ ਆਉਂਦੀ, ਸਾਡੀਆਂ ਜਿਹੜੀਆਂ ਲੜਾਈਆਂ ਨੇ ਉਹ ਘਰ ਦੇ ਵਿੱਚ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਆਪਸੀ ਪਰਿਵਾਰ ਦੇ ਮੈਂਬਰਾਂ ਦੇ ਲੜਾਈ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਨੇ। ਮਤਲਬ ਤੁਸੀਂ ਇਹ ਕਹਿ ਸਕਦੇ ਹੋ ਕਿ ਉਹ ਜਿਹੜੀ ਨਜ਼ਰ ਜੋ ਸਾਡੇ ਘਰ ਨੂੰ ਕਿਸੇ ਦੀ ਬੁਰੀ ਲੱਗੀ ਹੁੰਦੀ ਹੈ, ਜਦੋਂ ਸਾਨੂੰ ਕੁਝ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਘਰ ਦੇ ਉੱਪਰ, ਸਾਡੇ ਪਰਿਵਾਰ ਦੇ ਉੱਪਰ ਕਿੰਨੇ ਲੋਕਾਂ ਦੀ ਬੁਰੀ ਨਜ਼ਰ ਹੈ, ਤੇ ਉਹਨਾਂ ਦੀ ਬੁਰੀ ਨਜ਼ਰ ਸਾਡੇ ਘਰ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰ ਦਿੰਦੀ ਹੈ ਕਿ ਸਾਨੂੰ ਕੁਝ ਸਮਝ ਹੀ ਨਹੀਂ ਲੱਗਦਾ ਸਾਡੇ ਲਈ ਕੀ ਸਹੀ ਹੈ, ਕੀ ਗਲਤ ਹੈ। ਤੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੁੰਦੇ ਹੁੰਦੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਫੀ ਪ੍ਰੋਬਲਮ ਤੇ ਮੁਸ਼ਕਿਲ ਦਾ ਸਾਹਮਣਾ ਕਰਨਾ ਸ਼ੁਰੂ ਕਰ ਦਿੰਦੇ ਹਾਂ। ਇਸੇ ਤਰੀਕੇ ਦੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਉਪਾਅ ਲੈ ਕੇ ਆਏ ਆ, ਇਹ ਉਪਾਅ ਦੇ ਨਾਲ ਜਿਨ੍ਹਾਂ ਦੇ ਘਰ ਪਰਿਵਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗੀ ਹੋਈ ਹੈ, ਉਹਨਾਂ ਨੂੰ ਇਸ ਉਪਾਅ ਨੂੰ ਜਦੋਂ ਤੁਸੀਂ ਕਰੋਗੇ ਉਹਨਾਂ ਨੂੰ ਮੂੰਹ ਤੋੜ ਜਵਾਬ ਮਿਲੇਗਾ। ਇਸ ਤਰੀਕੇ ਦੇ ਨਾਲ ਕਈ ਵਾਰ ਤੁਸੀਂ ਵੀ ਦੇਖਿਆ ਹੋਣਾ ਆਪਣੇ ਘਰ ਦੇ ਆਲੇ ਦੁਆਲੇ ਜਾਂ ਆਂਢ ਗੁਆਂਢ ਦੇ ਵਿੱਚ, ਜਾਂ ਫਿਰ ਤੁਹਾਨੂੰ ਕਈ ਲੋਕ ਅਕਸਰ ਪੁੱਛਦੇ ਵੀ ਹੋਣੇ ਨੇ, ਤੁਹਾਨੂੰ ਦੱਸਦੇ ਵੀ ਹੋਣੇ ਆ ਕਿ ਜਦੋਂ ਅਸੀਂ ਰਾਤ ਹੋਣ ਤੋਂ ਬਾਅਦ ਸਵੇਰ ਦੇ ਸਮੇਂ ਉੱਠੇ ਤਾਂ ਸਾਡੇ ਘਰ ਦੇ ਵਿੱਚ ਕਾਫੀ ਜਗ੍ਹਾ ਤੇ ਖੂਨ ਦੇ ਛਿੱਟੇ ਪਏ ਹੋਏ ਸੀ, ਜਾਂ ਫਿਰ ਸਾਡੇ ਘਰ ਦੇ ਵਿੱਚ ਇਸ ਜਗ੍ਹਾ ਤੇ ਟੁੱਟੇ ਹੋਏ ਲੌਂਗ ਪਏ ਹੋਏ ਸੀ। ਤੇ ਜਾਂ ਫਿਰ ਕਈਆਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਕੱਪੜੇ ਦੇ ਵਿੱਚ ਲਪੇਟ ਕੇ ਕੁਝ ਨਾ ਕੁਝ ਚੀਜ਼ ਸੁੱਟੀ ਹੁੰਦੀ ਹੈ। ਬਸ ਕਹਿਣ ਦਾ ਮਤਲਬ ਇਹੀ ਹੈ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇੰਨੀ ਗੰਦਗੀ ਤੇ ਜੈਲਸੀ ਲੋਕਾਂ ਦੇ ਅੰਦਰ ਭਰੀ ਹੋਈ ਹੈ, ਲੋਕਾਂ ਦੇ ਮਨਾਂ ਦੇ ਵਿੱਚ, ਇਸ ਤਰ੍ਹਾਂ ਦੀ ਭਾਵਨਾ ਲੋਕਾਂ ਦੇ ਅੰਦਰ ਭਰੀ ਹੋਈ ਹੈ ਕਿ ਲੋਕ ਦੂਸਰਿਆਂ ਨੂੰ ਦੇਖ ਕੇ ਕਦੇ ਵੀ ਖੁਸ਼ ਨਹੀਂ ਹੁੰਦੇਗੇ ਤੇ ਹਮੇਸ਼ਾ ਆਪਾਂ ਇਹੀ ਸੋਚਦੇ ਹਾਂ ਵੀ ਕਿਉਂ ਕਿਸੇ ਦਾ ਮਾੜਾ ਕਰਨਾ। ਜੇਕਰ ਕੋਈ ਸਾਹਮਣੇ ਵਾਲਾ ਤਰੱਕੀ ਕਰ ਰਿਹਾ ਤਾਂ ਉਸ ਦਾ ਬੁਰਾ ਕਰਨ ਤੇ ਮਾੜਾ ਸੋਚਣ ਤੋਂ ਇਲਾਵਾ ਉਸ ਦੇ ਬਾਰੇ ਇਹ ਸੋਚੋ ਕਿ ਅਸੀਂ ਖੁਦ ਵੀ ਮਿਹਨਤ ਕਰੀਏ, ਮਿਹਨਤ ਕਰਕੇ ਉਸ ਦੇ ਤਰ੍ਹਾਂ ਅਸੀਂ ਮੁਕਾਮ ਹਾਸਲ ਕਰੀਏ। ਸੋ ਇਸ ਤਰ੍ਹਾਂ ਦੀ ਸੋਚ ਸਾਰਿਆਂ ਦੇ ਪ੍ਰਤੀ ਸਾਡੀ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਮਿਹਨਤ ਕਰੋਗੇ ਤਾਂ ਤੁਸੀਂ ਉਸ ਦੇ ਬਰਾਬਰ ਆਪਣਾ ਮੁਕਾਮ ਹਾਸਲ ਕਰ ਸਕਦੇ ਹੋ। ਜੇਕਰ ਤੁਸੀਂ ਕਿਸੇ ਦੇ ਖਿਲਾਫ ਕੁਝ ਆਪਣੇ ਮਨ ਦੇ ਵਿੱਚ ਜਾਂ ਕਿਸੇ ਦੇ ਬਾਰੇ ਕੁਝ ਗਲਤ ਸੋਚੋਗੇ, ਕਿਸੇ ਦੀ ਤਰੱਕੀ ਤੇ ਚੱਲੋਗੇ, ਤਾਂ ਉਸ ਦੇ ਨਾਲ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਵੀ ਨਹੀਂ ਮਿਲਣ ਵਾਲਾ। ਥੋੜ੍ਹੇ ਸਮੇਂ ਦੇ ਲਈ ਜੇਕਰ ਤੁਸੀਂ ਕਿਸੇ ਦੇ ਉੱਪਰ ਕੁਝ ਕਰ ਰਹੇ ਹੋ, ਕਿਸੇ ਦੇ ਪ੍ਰਤੀ ਮਾੜਾ ਸੋਚ ਰਹੇ ਹੋ, ਤਾਂ ਥੋੜ੍ਹੀ ਦੇਰ ਦੇ ਲਈ ਉਸ ਦੇ ਉੱਪਰ ਇਹ ਮਾੜਾ ਅਸਰ ਤੁਹਾਡੇ ਕੀਤੇ ਦਾ ਹੋ ਤਾਂ ਜਾਵੇਗਾ, ਪਰ ਜਦੋਂ ਉਹ ਮੁੜ ਕੇ ਰਿਵਰਸ ਵਾਪਸ ਜਾਂਦਾ ਹੈ ਨਾ, ਤੇ ਮਾੜਾ ਕਰਨ ਵਾਲਿਆਂ ਦਾ ਫਿਰ ਉਸ ਤੋਂ ਵੀ ਵੱਧ ਕੇ ਮਾੜਾ ਹੁੰਦਾ ਹੈ। ਜਦੋਂ ਅਸੀਂ ਮਾੜਾ ਕਰਦੇ ਹਾਂ, ਜਦੋਂ ਸਾਡੇ ਤੇ ਹੀ ਉਹ ਮੁੜ ਕੇ ਵਾਪਸ ਆਉਂਦਾ, ਫਿਰ ਸਾਨੂੰ ਪਤਾ ਲੱਗਦਾ ਹੈ ਕਿ ਅਸੀਂ ਕਿੰਨੇ ਕੁ ਚੰਗੇ ਆ ਤੇ ਕਿੰਨੇ ਕੁ ਬੁਰੇ ਆ। ਇਸ ਤਰੀਕੇ ਦੇ ਨਾਲ ਸਾਨੂੰ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇਕਰ ਅਸੀਂ ਕਿਸੇ ਦੇ ਨਾਲ ਬੁਰਾ ਕਰਾਂਗੇ ਤੇ ਸਾਡੇ ਨਾਲ ਵੀ ਬੁਰਾ ਹੀ ਹੋਵੇਗਾ। ਇਸ ਤਰੀਕੇ ਦੇ ਨਾਲ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਡੇ ਘਰ ਦੇ ਵਿੱਚ ਹੁੰਦੀਆਂ ਤਾਂ ਕਈ ਵਾਰ ਸਾਡਾ ਉਹਨਾਂ ਚੀਜ਼ਾਂ ਨੂੰ ਹੱਥ ਲੱਗ ਜਾਂਦਾ, ਜਿਸ ਕਰਕੇ ਸਾਨੂੰ ਟੈਨਸ਼ਨ ਪ੍ਰੋਬਲਮ ਹੋ ਜਾਂਦੀ ਏ। ਇਸ ਤਰ੍ਹਾਂ ਹੋਣ ਦੇ ਕਰਕੇ ਸ਼ਾਇਦ ਸਾਡਾ ਕੋਈ ਨੁਕਸਾਨ ਹੀ ਨਾ ਹੋ ਜਾਵੇ, ਪਰ ਇਸ ਤਰ੍ਹਾਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਤੁਹਾਨੂੰ। ਤੁਸੀਂ ਜੇਕਰ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਹੁੰਦੀਆਂ, ਤੁਸੀਂ ਇੱਕ ਪੇਪਰ ਲੈ ਲੈਣਾ, ਉਸ ਦੇ ਉੱਪਰ ਸਾਰੀਆਂ ਚੀਜ਼ਾਂ ਨੂੰ ਰੱਖ ਕੇ ਤੁਸੀਂ ਅੱਗ ਨਾਲ ਜਲਾ ਵੀ ਸਕਦੇ ਹੋ। ਵੈਸੇ ਤਾਂ ਜਲਾਉਣ ਤੋਂ ਜ਼ਿਆਦਾ ਬੈਟਰ ਤਾਂ ਹੋਵੇਗਾ ਜੇਕਰ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇਕੱਠੀਆਂ ਕਰਕੇ, ਜੇਕਰ ਤੁਹਾਡੇ ਘਰ ਦੇ ਵਿੱਚ ਇਹ ਸਭ ਕੁਝ ਹੋ ਰਿਹਾ ਤੇ ਇਹਨਾਂ ਨੂੰ ਤੁਸੀਂ ਨਹਿਰ ਜਾਂ ਚੱਲਦੇ ਹੋਏ ਪਾਣੀ ਦੇ ਵਿੱਚ ਤੁਸੀਂ ਤਾਰ ਆਉਣਾ ਹੈ ਜਾ ਕੇ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਹੱਥ ਮੂੰਹ ਜ਼ਰੂਰ ਧੋਵੋ। ਜੇਕਰ ਤੁਸੀਂ ਨਹਾ ਲਓਗੇ ਤਾਂ ਇਸ ਤੋਂ ਵੀ ਜ਼ਿਆਦਾ ਬਿਹਤਰ ਹੋਵੇਗਾ, ਨਹੀਂ ਤਾਂ ਫਿਰ ਤੁਸੀਂ ਹੱਥ ਮੂੰਹ ਤਾਂ ਜ਼ਰੂਰ ਧੋਵੋ। ਇਸ ਤੋਂ ਇਲਾਵਾ ਹੁਣ ਆਪਾਂ ਗੱਲ ਕਰਦੇ ਹਾਂ ਉਸ ਉਪਾਅ ਦੀ ਕਿ ਜਿਹੜਾ ਕਰਨ ਦੇ ਨਾਲ ਸਾਡੇ ਘਰ ਦੇ ਉੱਪਰ ਜੇਕਰ ਕਿਸੇ ਨੇ ਕੋਈ ਸਾਡੇ ਕੰਮਾਂ ਨੂੰ ਬਣਵਾਇਆ ਹੋਇਆ ਤਾਂ ਉਹ ਪ੍ਰੋਬਲਮ ਅਸੀਂ ਕਿਵੇਂ ਦੂਰ ਕਰ ਸਕਦੇ ਹਾਂ। ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ, ਕਿਹੜੇ ਤਰੀਕੇ ਦੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਏ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਇਸ ਤਰੀਕੇ ਦੇ ਨਾਲ ਜਿਵੇਂ ਅਕਸਰ ਹੀ ਅਸੀਂ ਤੁਹਾਨੂੰ ਦੱਸਦੇ ਹੁੰਦੇ ਹਾਂ ਕਿ ਜਿਹੜੇ ਅਸੀਂ ਆਪਣੇ ਘਰ ਦੇ ਵਿੱਚ ਟੋਟਕੇ ਕਰਦੇ ਹਾਂ, ਉਹ ਸਾਡੀ ਰਸੋਈ ਦੇ ਵਿੱਚ ਹਜ਼ਾਰਾਂ ਹੀ ਚੀਜ਼ਾਂ ਪਈਆਂ ਹੁੰਦੀਆਂ ਨੇ, ਜਿਨ੍ਹਾਂ ਦੇ ਨਾਲ ਅਸੀਂ ਆਪਣੇ ਘਰ ਦੇ ਵਿੱਚ ਇਹ ਛੋਟੇ ਉਪਾਅ ਤੇ ਟੋਟਕੇ ਕਰਕੇ ਆਪਣੀਆਂ ਛੋਟੀਆਂ-ਛੋਟੀਆਂ ਪਰੇਸ਼ਾਨੀਆਂ ਨੂੰ ਅਸੀਂ ਦੂਰ ਕਰ ਸਕਦੇ ਹਾਂ। ਪਰ ਹਰ ਇੱਕ ਉਪਾਅ ਤੇ ਟੋਟਕੇ ਦੇ ਵਿੱਚ ਸਾਨੂੰ ਅਲੱਗ-ਅਲੱਗ ਚੀਜ਼ ਦੀ ਜ਼ਰੂਰਤ ਹੁੰਦੀ ਹੈ। ਸੇਮ ਚੀਜ਼ ਦੇ ਨਾਲ ਅਸੀਂ ਉਪਾਅ ਨਹੀਂ ਕਰ ਸਕਦੇ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ, ਅਗਰ ਸਾਨੂੰ ਕੋਈ ਸਰੀਰਕ ਤੌਰ ਤੇ ਪ੍ਰੋਬਲਮ ਹੁੰਦੀ ਆ, ਜਦੋਂ ਅਸੀਂ ਡਾਕਟਰ ਦੇ ਕੋਲ ਜਾਂ ਮੈਡੀਕਲ ਤੇ ਜਾਂਦੇ ਹਾਂ ਕੋਈ ਵੀ ਮੈਡੀਸਿਨ ਲੈਣ ਦੇ ਲਈ, ਤੇ ਉੱਥੇ ਹਜ਼ਾਰਾਂ ਹੀ ਮੈਡੀਸਿਨ ਹੁੰਦੀਆਂ, ਬਟ ਸਾਨੂੰ ਜਿਹੜੀ ਪ੍ਰੋਬਲਮ ਹੁੰਦੀ ਆ, ਅਸੀਂ ਉਸ ਪ੍ਰੋਬਲਮ ਦੀ ਹੀ ਮੈਡੀਸਿਨ ਲੈਣੀ ਹੁੰਦੀ। ਸੋ ਇਸੇ ਤਰ੍ਹਾਂ ਅਸੀਂ ਜਿਹੜਾ ਟੋਟਕਾ ਤੇ ਉਪਾਅ ਕਰਨਾ ਹੁੰਦਾ, ਉਸ ਦੇ ਵਿੱਚ ਕਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਹੈ, ਉਹ ਚੀਜ਼ ਹੀ ਅਸੀਂ ਲੈਣੀ ਹੁੰਦੀ ਹੈ। ਇਸ ਤਰੀਕੇ ਦੇ ਨਾਲ ਜੇਕਰ ਸਾਡੇ ਘਰ ਨੂੰ ਕਿਸੇ ਦੀ ਨਜ਼ਰ ਲੱਗੀ ਹੈ ਤਾਂ ਉਸ ਨੂੰ ਅਸੀਂ ਦੂਰ ਕਰਨਾ। ਸਾਡੇ ਘਰ ਦੇ ਵਿੱਚ ਪੈਸਾ ਨਹੀਂ ਆ ਰਿਹਾ, ਸਾਡੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਲੜਾਈ ਝਗੜੇ ਤੇ ਕਲੇਸ਼ ਰਹਿੰਦਾ ਹੈ। ਇਹ ਸਾਰੀਆਂ ਪ੍ਰੋਬਲਮ ਨੂੰ ਦੂਰ ਕਰਨ ਦੇ ਲਈ ਸਾਨੂੰ ਚਾਹੀਦੀ ਹੈ ਹਰੀ ਸੌਂਫ, ਜਿਹੜੀ ਕਿ ਸਾਡੇ ਹਰ ਇੱਕ ਘਰ ਦੇ ਵਿੱਚ ਰਸੋਈ ਦੇ ਵਿੱਚ ਅਕਸਰ ਹੀ ਸਾਨੂੰ ਮਿਲ ਜਾਂਦੀ ਹੈ। ਤੇ ਇਸ ਦੇ ਸੌਂਫ ਦੇ ਨਾਲ ਨਾਲ ਸਾਨੂੰ ਚਾਹੀਦੀ ਹੈ ਥੋੜ੍ਹੀ ਜਿਹੀ ਅਜਵਾਇਨ। ਤੇ ਅਜਵਾਇਨ ਤੇ ਸੌਂਫ ਲੈ ਕੇ, ਜਿਵੇਂ ਕਿ ਤੁਹਾਨੂੰ ਦੱਸਿਆ ਕਿ ਇਹ ਉਪਾਅ ਨੂੰ ਤੁਸੀਂ ਕਰਨਾ ਸੋਮਵਾਰ, ਮੰਗਲਵਾਰ ਤੇ ਬੁੱਧਵਾਰ, ਇਹ 3 ਦਿਨਾਂ ਦੇ ਵਿੱਚ ਜਿਹੜੇ ਵੀ ਦਿਨ ਤੁਹਾਨੂੰ ਸਹੀ ਲੱਗੇ ਉਸੇ ਹੀ ਦਿਨ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੀ ਕੋਈ ਸ਼ਾਪ ਸੀ, ਸ਼ਾਪ ਤੇ ਪਹਿਲਾਂ ਬਹੁਤ ਜ਼ਿਆਦਾ ਕਸਟਮਰ ਆਉਂਦੇ ਸੀ, ਹੁਣ ਕਸਟਮਰ ਆਉਣੇ ਬੰਦ ਹੋ ਗਿਆ। ਜੇਕਰ ਤੁਹਾਡਾ ਕੋਈ ਬਿਜ਼ਨਸ ਜੋ ਕਿ ਪਹਿਲਾਂ ਬਹੁਤ ਵਧੀਆ ਚੱਲਦਾ ਸੀ, ਹੁਣ ਚੱਲਣਾ ਬੰਦ ਹੋ ਗਿਆ ਏ। ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਦੇ ਸਾਰੇ ਹੀ ਰਸਤੇ ਬੰਦ ਹੋ ਚੁੱਕੇ ਨੇ, ਜਿਸ ਕਰਕੇ ਤੁਹਾਨੂੰ ਕਰਜ਼ੇ ਵਰਗੀ ਸਮੱਸਿਆ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਇਸ ਦੇ ਲਈ ਤੁਸੀਂ ਕੀ ਕਰਨਾ, ਇੱਕ ਲਾਲ ਰੰਗ ਦਾ ਛੋਟਾ ਜਿਹਾ ਰੁਮਾਲ ਸਾਈਜ਼ ਤੋਂ ਵੀ ਛੋਟਾ ਕੱਪੜਾ ਲੈ ਲੈਣਾ, ਜੋ ਬਿਲਕੁਲ ਮਤਲਬ ਅਨਯੂਜ਼ਡ ਹੋਵੇ, ਯੂਜ਼ ਕੀਤਾ ਹੋਇਆ ਨਾ ਹੋਵੇ। ਉਸ ਦੇ ਉੱਪਰ ਤੁਸੀਂ 1.5 ਚਮਚ ਸੌਂਫ ਦਾ ਪਾ ਲੈਣਾ, ਹਰੀ ਸੌਂਫ ਦਾ ਪਾ ਕੇ ਉਸ ਦੀ ਤੁਸੀਂ ਗੱਠ ਲਗਾ ਕੇ ਇੱਕ ਛੋਟੀ ਜਿਹੀ ਪੋਟਲੀ ਤਿਆਰ ਕਰ ਲੈਣੀ ਹੈ। ਤੇ ਉਸ ਪੋਟਲੀ ਨੂੰ ਤੁਸੀਂ ਜਿੱਥੇ ਤੁਹਾਡਾ ਬਿਜ਼ਨਸ ਹੈ, ਸ਼ਾਪ ਹੈ, ਤੁਸੀਂ ਉਸ ਦੇ ਅੰਦਰ ਵੱਲ ਕਰਕੇ ਉਸ ਪੋਟਲੀ ਨੂੰ ਰੱਖਣਾ, ਨਾ ਕਿ ਉਸ ਸ਼ਾਪ ਤੋਂ ਬਾਹਰ ਵਾਲੀ ਸਾਈਡ ਤੇ। ਤੁਸੀਂ ਉਸ ਪੋਟਲੀ ਨੂੰ ਇਸ ਤਰੀਕੇ ਨਾਲ ਇਸ ਜਗ੍ਹਾ ਤੇ ਜਾਂ ਫਿਰ ਇਸ ਤਰੀਕੇ ਦੇ ਨਾਲ ਤੁਸੀਂ ਅਜਿਹੀ ਜਗ੍ਹਾ ਤੇ ਟੰਗਣਾ ਕਿ ਜੋ ਵੀ ਵਿਅਕਤੀ ਤੁਹਾਡੀ ਸ਼ਾਪ ਤੇ ਆਵੇ, ਉਹ ਉਸ ਦੇ ਨੀਚੋਂ ਦੀ ਲੰਘ ਕੇ ਆਵੇ, ਕਿ ਉਹ ਪੋਟਲੀ ਕਿਸੇ ਨੂੰ ਦਿਖਾਈ ਵੀ ਨਹੀਂ ਦੇਣੀ ਚਾਹੀਦੀ। ਇਸ ਗਠੜੀ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਵੀ ਟੰਗ ਸਕਦੇ ਹੋ ਤੇ ਆਪਣੀ ਦੁਕਾਨ ਜਾਂ ਜਿੱਥੇ ਬਿਜ਼ਨਸ ਜਾਂ ਕੋਈ ਫੈਕਟਰੀ ਹੈ ਤੁਹਾਡੀ, ਜਿੱਥੇ ਬਿਜ਼ਨਸ ਚੱਲਦਾ, ਉੱਥੇ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਤੁਸੀਂ ਦੇਖੋਗੇ ਜਦੋਂ ਵੀ ਇਹ ਉਪਾਅ ਕੀਤਾ, ਜਦੋਂ ਉਪਾਅ ਕਰੋਗੇ, ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਫਰਕ ਆਉਣਾ ਨਜ਼ਰ ਆ ਜਾਵੇਗਾ। ਤੇ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਥੋੜ੍ਹੀ ਜਿਹੀ ਅਸੀਂ ਲੈਣੀ ਅਜਵਾਇਣ ਤੇ ਇਹ ਵਾਲਾ ਕੰਮ ਅਸੀਂ ਕਰਨਾ ਰਾਤ ਦੇ ਸਮੇਂ। ਜਿਹੜਾ ਤਾਂ ਸੌਂਫ ਵਾਲਾ ਉਪਾਅ, ਉਹ ਤਾਂ ਅਸੀਂ ਸੋਮਵਾਰ, ਮੰਗਲਵਾਰ, ਬੁੱਧਵਾਰ ਕਿਸੇ ਵੀ ਦਿਨ, ਦਿਨ ਦੇ ਸਮੇਂ, ਦੁਪਹਿਰ ਦੇ, ਜਦੋਂ ਵੀ ਤੁਹਾਨੂੰ ਸਮਾਂ ਮਿਲੇ ਉਸ ਸਮੇਂ ਤੁਸੀਂ ਕਰ ਸਕਦੇ ਹੋ। ਪਰ ਜੋ ਇਹ ਅਜਵਾਇਣ ਵਾਲਾ ਉਪਾਅ, ਇਸ ਨੂੰ ਅਸੀਂ ਰਾਤ ਦੇ ਸਮੇਂ ਹੀ ਕਰਨਾ ਹੈ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਆਪਣੀ ਦੁਕਾਨ ਨੂੰ ਜਾਂ ਫੈਕਟਰੀ ਨੂੰ, ਬਿਜ਼ਨਸ ਨੂੰ ਵਧਾ ਕੇ ਆਉਣੇ ਹੋ, ਕਹਿਣ ਦਾ ਭਾਵ ਕਿ ਜਦੋਂ ਤੁਸੀਂ ਆਉਣ ਲੱਗੇ ਬੰਦ ਕਰਕੇ ਆਉਣੇ ਹੋ, ਤੁਹਾਡੀ ਜੋ ਵੀ ਫੈਕਟਰੀ ਹੈ ਜਾਂ ਦੁਕਾਨ ਹੈ, ਰਾਤ ਨੂੰ ਤੇ ਰਾਤ ਦੇ ਸਮੇਂ ਤੁਸੀਂ ਆਉਂਦੇ ਹੋਏ ਫੈਕਟਰੀ, ਸ਼ਾਪ, ਕੋਈ ਵੀ ਬਿਜ਼ਨਸ ਜਿੱਥੇ ਤੁਹਾਡਾ ਚੱਲਦਾ ਹੈ, ਆਉਂਦੇ ਹੋਏ ਦੁਕਾਨ ਜਿਹੜੀ ਵੀ ਜਗ੍ਹਾ ਹੈ ਨਾ, ਉੱਥੇ ਤੁਸੀਂ ਅਜਵਾਇਣ ਨੂੰ ਛਿੜਕ ਕੇ ਆ ਜਾਣਾ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਇਹ ਉਪਾਅ ਆਪਣੇ ਘਰ ਦੇ ਵਿੱਚ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਅਜਵਾਇਣ ਨੂੰ ਆਪਣੇ ਘਰ ਦੇ ਵਿੱਚ ਵੀ ਛਿੜਕ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਜਦੋਂ ਅਸੀਂ ਸਵੇਰ ਦੇ ਸਮੇਂ ਉੱਠਣਾ ਹੈ ਤੇ ਜੇਕਰ ਅਸੀਂ ਘਰ ਦੇ ਵਿੱਚ ਅਜਵਾਇਣ ਦਾ ਇਹ ਉਪਾਅ ਕੀਤਾ ਤਾਂ ਸਭ ਤੋਂ ਪਹਿਲਾਂ ਅਸੀਂ ਝਾੜੂ ਲਗਾ ਕੇ ਉਸ ਅਜਵਾਇਣ ਨੂੰ ਇਕੱਠਾ ਕਰਨਾ। ਤੇ ਜਦੋਂ ਅਸੀਂ ਆਪਣੀ ਸ਼ੌਪ ਜਾਂ ਬਿਜ਼ਨਸ ਤੇ ਜਾਂਦੇ ਹਾਂ, ਉੱਥੇ ਵੀ ਇਸੇ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਤੁਸੀਂ ਜਾ ਕੇ ਝਾੜੂ ਲਗਾ ਕੇ ਅਜਵਾਇਣ ਹੈ ਜੋ ਉਸ ਨੂੰ ਇਕੱਠਾ ਕਰ ਲੈਣਾ ਹੈ। ਕਿਉਂਕਿ ਇਹ ਜੋ ਸਾਡੇ ਉੱਪਰ ਭੈੜੀਆਂ ਨਜ਼ਰਾਂ, ਜੋ ਮਾੜੀਆਂ ਚੀਜ਼ਾਂ ਦਾ ਸਾਡੇ ਉੱਪਰ ਜਾਂ ਫਿਰ ਸਾਡੇ ਘਰ ਪਰਿਵਾਰ ਤੇ ਜੋ ਵੀ ਬੁਰਾ ਪ੍ਰਭਾਵ ਪਿਆ ਹੁੰਦਾ ਹੈ, ਉਹ ਰਾਹੂ ਹੁੰਦਾ ਹੈ। ਤੇ ਅਸੀਂ ਜਦੋਂ ਝਾੜੂ ਦੇ ਨਾਲ ਇਹ ਸਾਰੀ ਇਕੱਠੀ ਚੀਜ਼ ਕਰਦੇ ਹਾਂ, ਇਸੇ ਤਰੀਕੇ ਦੇ ਨਾਲ ਜਿਹੜਾ ਸ਼ੁੱਕਰ ਹੁੰਦਾ ਹੈ ਉਸ ਦਾ ਝਾੜੂ ਦੇ ਨਾਲ ਸੰਬੰਧ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਸ਼ੁੱਕਰ ਦੇ ਗ੍ਰਹਿ ਦੇ ਨਾਲ ਸੰਬੰਧ ਝਾੜੂ ਦੇ ਨਾਲ ਹੋਣ ਕਰਕੇ ਉਸ ਦੇ ਨਾਲ ਅਸੀਂ ਇਹ ਸਾਰੀਆਂ ਮਾੜੀਆਂ ਚੀਜ਼ਾਂ ਨੂੰ ਆਪਣੇ ਘਰ ਦੇ ਵਿੱਚੋਂ ਜਾਂ ਫਿਰ ਆਪਣੀ ਸ਼ੌਪ ਦੇ ਵਿੱਚੋਂ ਕੱਢ ਦੇਵਾਂਗੇ। ਇਸ ਦੇ ਨਾਲ ਨਾਲ ਜਿਹੜੀ ਤੁਸੀਂ ਅਜਵਾਇਣ ਛਿੜਕੀ ਸੀ, ਉਸ ਨੂੰ ਝਾੜੂ ਦੇ ਨਾਲ ਇਕੱਠਾ ਕਰਕੇ ਤੁਸੀਂ ਆਪਣੇ ਘਰ ਤੋਂ ਬਾਹਰ ਸੁੱਟ ਦੇਣਾ ਹੈ। ਤੁਸੀਂ ਦੇਖੋਗੇ ਕਿ ਹਫ਼ਤੇ 10 ਦਿਨਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਫਰਕ ਨਜ਼ਰ ਆਵੇਗਾ। ਜਿਵੇਂ ਹੀ ਤੁਹਾਡੀ ਦੁਕਾਨ ਤੇ ਕਸਟਮਰ ਆਉਣੇ ਬੰਦ ਹੋ ਗਏ ਸੀ, ਉਹ ਕਸਟਮਰ ਆਉਣੇ ਦੁਬਾਰਾ ਤੋਂ ਸ਼ੁਰੂ ਹੋ ਜਾਣਗੇ। ਜੇਕਰ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਬੰਦ ਹੋ ਗਿਆ ਸੀ ਤਾਂ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਘਰ ਦੇ ਵਿੱਚ ਜੇਕਰ ਕੋਈ ਬਿਮਾਰੀ ਚੱਲ ਰਹੀ ਹੈ ਕਾਫੀ ਲੰਬੇ ਸਮੇਂ ਤੋਂ, ਤਾਂ ਤੁਹਾਡੇ ਘਰ ਦੇ ਵਿੱਚੋਂ ਬਿਮਾਰੀਆਂ ਵੀ ਦੂਰ ਹੋ ਜਾਣਗੀਆਂ। ਇਹ ਇੱਕ ਸਿੰਪਲ ਜਿਹਾ ਉਪਾਅ, ਘਰੇਲੂ ਉਪਾਅ, ਇਸ ਨੂੰ ਤੁਸੀਂ ਵਿਸ਼ਵਾਸ, ਸ਼ਰਧਾ ਤੇ ਭਾਵਨਾ ਦੇ ਨਾਲ ਤੁਸੀਂ ਕਰਨਾ ਹੈ। ਜੇਕਰ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਤਾਂ ਹੀ ਤੁਹਾਨੂੰ ਇਸ ਉਪਾਅ ਦਾ ਅਸਰ ਹੋਵੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ, ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ ਜੀ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਏ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।